ਇਹ ਬੜੀ ਐਕਟਿਵ ਹੈ ਜੀ ਔਰ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸਾਰੀ ਟੀਮ ਅੱਥੜਕਾ ਰਹੀ ਹੈ ਜੀ ਕੀ ਕੌਣ ਹੈ ਐਕਚੁਅਲੀ ਨਾ ਕਾਫੀ ਸੰਡੇ ਨੂੰ ਬਹੁਤ ਟੂਰਿਸਟ ਜਿਹੜਾ ਵਾ ਵੱਡੀ ਗਿਂਦੀ ਦੇ ਵਿੱਚ ਜਿਵੇਂ ਸ਼ਿਦਾਂ ਸਾਹਿਬ ਚਪੈਰਾ ਸਾਹਿਬ ਤੇ ਬਹੁਤ ਸੰਗਤ ਆਉਂਦੀ ਹੈ ਇਸੇ ਤਰ੍ਹਾਂ ਹੀ ਸ਼ੇਰ ਦਰਬਾਰ ਸਾਹਿਬ ਹੋ ਗਿਆ ਦੁਰਗਿਆਂ ਮੰਦਰ ਹੋ ਗਿਆ ਜਿਹਦੇ ਵਿੱਚ ਕਾਫੀ ਸੰਗਤ ਜਿਹੜੀ ਆ ਆਉਂਦੀ ਆ ਐਲਫਾ ਮਾਲ ਜਿਹੜਾ ਸੀਗਾ ਕਾਫੀ ਦਿਨਾਂ ਤੋਂ ਨਾ ਇੱਥੇ ਪਿਛਲੇ ਮਤਲਬ 4-20 ਕੀ ਸੀ ਹੋ ਗਿਆ ਇੱਥੇ ਗੇਮਸ ਆਈਆਂ ਹੋਈਆਂ ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਛੁੱਟੀਆਂ ਹੋਣ ਦੇ ਕਾਰਨ ਜਿਹੜੇ ਬੱਚੇ ਆਪਣੇ ਨੂੰ ਨਾਲ ਔਰ ਇੱਥੇ ਕਾਫੀ ਜਣਾ ਸੀਗਾ ਉਹ ਜਾਮ ਲੱਗਦਾ ਸੀ ਕਿਉਂਕਿ ਉਧਰੋਂ ਸ਼ਿਦਾਂ ਸਾਡਾ ਚਪੇਰਾ ਸਾਂਭੀ 3:30 ਵਜੇ ਖਤਮ ਹੋ ਜਾਂਦਾ ਤੇ ਇੱਥੇ ਕਾਫੀ ਲੰਮਾ ਜਿਹੜਾ ਜਾਮ ਲੱਗਦਾ ਸੀਗਾ ਉਹਦੇ ਕਰਕੇ ਅਸੀਂ ਆਪਣੀਆਂ ਸਾਰੀਆਂ ਟੀਮਾਂ ਲਾਈਆਂ ਹੋਈਆਂ ਤਾਂ ਜੋ ਜਿਹੜੀ ਸਾਰੀ ਟ੍ਰੈਫਿਕ ਆ ਐਲਫਾ ਮਾਲ ਦੇ ਸਾਹਮਣੇ ਵਾਲੀ ਜਿਹੜੀ ਪੂਰੀ ਰੋਡ ਆ ਬੱਸ ਸਟੈਂਡ ਤੋਂ ਲੈ ਕੇ 골ਡਨ ਗੇਟ ਤੱਕ ਪੂਰੀ ਸਾਡੀ ਜੋਨ ਚਾਰਜ ਲੱਗੇ ਹੋਏ ਆ ਤਾਂ ਜੋ ਜਿਹੜੀ ਟ੍ਰੈਫਿਕ ਆ ਸਮੂਥਲੀ ਚੱਲਦੀ ਰਹੇ ਕਿਤੇ ਵੀ ਜਿਹੜਾ ਉਹ ਜਾਮ ਨਾ ਲੱਗੇ ਸਾਡੀ ਹਰ ਕੋਸ਼ਿਸ਼ ਹੁੰਦੀ ਆ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ ਆਲਰੇਡੀ ਇਹਨਾਂ ਦੇ ਨਾਲ ਐਲਫ ਇਹਨਾਂ ਦੇ ਕਰਨਲ ਜਿਹੜੇ ਮਨਦੀਪ ਸਿੰਘ ਸੀਗੇ ਉਹਨਾਂ ਦੇ ਨਾਲ ਗੱਲ ਹੋਈ ਸੀਗੀ ਉਹਨਾਂ ਨਾਲ ਗੱਲ ਕੀਤੀ ਸੀਗੀ ਵੀ ਪਤਾ ਸਾਨੂੰ ਆਹ ਪ੍ਰੋਬਲਮ ਆਉਂਦੀ ਸੀਗੀ ਤੇ ਉਹ ਜਦੋਂ ਇਹਨਾਂ ਨੂੰ ਹੁਣ ਇਹ ਗੱਲ ਕਹੇ ਕਿ ਜਦੋਂ ਪਾਰਕਿੰਗ ਅੰਦਰ ਫੋਲ ਹੋ ਜਾਂਦੀ ਹੈ ਇਹਨਾਂ ਦਾ ਨਾਲ ਸਾਡੇ ਮੁਲਾਜ਼ਮਾਂ ਨਾਲ ਕਮਿਊਨੀਕੇਸ਼ਨ ਹੋਵੇ ਤੇ ਸਿੱਧੀਆਂ ਜਿਹੜੀਆਂ ਗੱਡੀਆਂ ਉਹ ਨਿਕਲ ਜਾਣ ਨਾ ਕਿ ਰੋਡ ਤੇ ਗੱਡੀਆਂ ਲਾ ਕੇ ਤੇ ਜਿਹੜੀ ਟ੍ਰੈਫਿਕ ਆ ਉਹ ਜਾਮ ਹੋਵੇ ਇਸ ਕਰਕੇ ਸਾਡੀ ਪੂਰੀ ਟੀਮ ਜਿਹੜੀ ਆ ਉਹ ਦੁਪਹਿਰੇ ਮਤਲਬ 1 ਵਜੇ ਤੋਂ ਹੀ ਤਕਰੀਬਨ ਲੱਗੀ ਹੋਈ ਸੀਗੀ ਕਿਸੇ ਤਰ੍ਹਾਂ ਦੀ ਜਾਮ ਦੀ ਪ੍ਰੋਬਲਮ ਨਾ ਹੋਵੇ ਇਕ ਵਾਰੀ ਕੋਰਤੀ ਦਿੱਖ ਗਈ ਹੈ ਜਿਹੜਾ ਬੱਸਾਂ ਦੇ ਉੱਪਰ ਖੋਬਾ ਉਹ ਵੀ ਨਿਕਲ ਰਹੀ ਹੈ ਤੁਹਾਡੇ ਕੋਲ ਵਾਰਮ ਨਹੀਂ ਕੀਤਾ ਜਾ ਰਿਹਾ ਉਹਨਾਂ ਦੇ ਸਦੀ ਜਿਹੜਾ ਆਲਰੇਡੀ ਜਿੰਨੇ ਵੀ ਬੱਸ ਸਟੈਂਡ ਵਾਲੇ ਆ ਬੱਸ ਸਟੈਂਡ ਦੀ ਇਹਨਾਂ ਦੀ ਯੂਨੀਅਨਸ ਹੈਗੀਆਂ ਵਾ ਸਰਕਾਰੀ ਹੋਗੀਆਂ ਜਾਂ ਪੰਜਾਬ ਪ੍ਰਾਈਵੇਟ ਹੋਗੀਆਂ ਨਾ ਨਾ ਮੇਰੀ ਪਹਿਲਾਂ ਵੀ ਗੱਲਬਾਤ ਹੋਈ ਸੀਗੀ ਹੋਣ ਜਿੰਨੀਆਂ ਵੀ ਇੱਥੋਂ ਨੰਗੀਆਂ ਆਵਾਂ ਅੱਗੇ ਸਾਡੀ ਟੀਮਾਂ ਖਲੋਤੀਆਂ ਨੇ ਦੇ ਚਲਾਨ ਕੱਟਣ ਦੇ ਆ। ਔਰ ਸਾਡੀ ਮਤਲਬ ਜਿਹੜਾ ਡਰਾਈਵਰ ਹੋਊਗਾ ਜਾਂ ਜੇ ਕਨੈਕਟਰ ਹੋਊਗਾ ਜੇ ਕਨੈਕਟਰ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਛੱਤ ਦੇ ਉੱਪਰ ਨਹੀਂ ਬਿਠਾਉਣਾ ਜਿਵੇਂ ਅਸੀਂ ਬੀਆਰਟੀਐਸ ਲੇਨ ਚ ਪਾਉਂਦੇ ਆ। ਉਸ ਦਿਨ ਜਿਹੜਾ ਬੱਸ ਸਟੈਂਡ ਹੈਗਾ ਉੱਥੇ ਕਿਸੇ ਵੀ ਕੋਈ ਗੈਜੂਲਟੀ ਨਾ ਹੋਵੇ। ਕੇਸ ਕਰਕੇ ਬਿਲਕੁਲ ਵੀ ਜਿਹੜੀ ਵੀ ਕਿਤੇ ਅਮਰਸਰ ਦੇ ਵਿੱਚ ਜਦੋਂ ਵੀ ਤੁਸੀਂ ਬੱਸ ਲੈ ਕੇ ਜਾਂਦੇ ਜਾਂ ਆਉਂਦੇ ਆ। ਵੈਸੇ ਤਾਂ ਕਿਤੇ ਵੀ ਨਹੀਂ ਹੋਣਾ ਚਾਹੀਦਾ। ਤੁਸੀਂ ਛੱਤ ਤੇ ਸਵਾਰੀਆਂ ਨਾ ਹੜਾ ਬਿਠਾਓ। ਕੋਈ ਵੀ ਨਾ ਕਿਸੇ ਦੇ ਤਿਓ ਮੇਰੀ ਰਿਕਵੈਸਟ ਵੀ ਹੈਗੀ ਆ ਵਾਰਨਿੰਗ ਵੀ ਆ ਜੇ ਇਸ ਤੋਂ ਬਾਅਦ ਆਲਰੇਡੀ ਇਧਰ ਦੇ ਚਲਾਨ ਹੋਣਗੇ ਜਿੰਨੀਆਂ ਵੀ 4-5 ਬੱਸਾਂ ਨਿਕਲੀਆਂ ਜਿਨ੍ਹਾਂ ਨੇ ਸਵਾਰੀਆਂ ਉੱਪਰ ਬਿਠਾਈਆਂ ਔਰ ਮੇਰੀ ਇਹ ਰਿਕਵੈਸਟ ਹੈਗੀ ਕਿ ਬਿਲਕੁਲ ਇਵੇਂ ਦਾ ਕੰਮ ਨਾ ਕਰਨ ਜਿਹਦੇ ਨਾਲ ਸਵਾਰੀਆਂ ਜਾਂ ਪਬਲਿਕ ਦੇ ਕਿਸੇ ਪਰਸਨ ਨੂੰ ਖਤਰਾ ਪੈਦਾ ਹੋਵੇ ਭਾਜੀ ਪੁਲਿਸ ਦੇ ਕਿਨਾਂ ਸਭ ਤੋਂ ਵੱਡੀ ਸਮੱਸਿਆ ਆਟੋ ਵਾਹੜੀਆਂ ਇੱਥੇ ਵੀ ਆਟੋ ਬੇਤਕੀ ਬਲਾਈ ਹੋ ਰਹੀਆਂ ਨੇ ਲੇਕਿਨ ਤੁਹਾਡੇ ਵੱਲੋਂ ਬੜੇ ਪਿਆਰ ਨਾਲ ਸਮਝਾਇਆ ਵੀ ਜਾਂਦਾ ਲੇਕਿਨ ਫੇਰ ਵੀ ਇਹਨਾਂ ਨੂੰ ਥੋੜਾ ਜਿਹਾ ਡਰਾਈਵਿੰਗ ਦੇ ਵਿੱਚ ਆਟੋ ਵੇਖੋ ਆਟੋਆਂ ਦੀ ਆਲਰੇਡੀ ਅਹੀਂ ਲਾਸਟ ਦੇ ਵੀ ਤੇਰੇ ਦੋ ਵੀ ਹੈਗੇ ਡਰਾਈਵ ਸ਼ੁਰੂ ਕੀਤੀ ਹੋਈ ਆ ਇਹਨਾਂ ਦੇ ਡਾਕੂਮੈਂਟ ਚੈੱਕ ਕਰਦੇ ਆਂ ਪ੍ਰੋਪਰ ਇਹਨਾਂ ਦੀ ਸਰਚ ਕਰਦੇ ਆਂ ਇਹਨਾਂ ਦੇ ਪਾਈਸ ਸਾਡਾ ਇੱਕ ਹੈਗਾ ਜਿਹਦੇ ਵਿੱਚ ਸਾਰਾ ਕ੍ਰਾਈਮ ਦਾ ਡਾਟਾ ਹੈਗਾ ਤੇ ਇਹਨਾਂ ਨੂੰ ਚੈੱਕ ਵੀ ਕਰਦੇ ਆਂ ਆਉਣ ਵਾਲੇ ਦਿਨਾਂ ਵਿੱਚ ਵੀ ਅਸੀਂ ਕਰਾਂਗੇ ਜ਼ਰੂਰ ਆ ਕਿਉਂਕਿ ਇਹਨਾਂ ਨੂੰ ਇਹ ਹਮੇਸ਼ਾ ਇਹ ਚੀਜ਼ ਕਹੀਦਾ ਹੈ ਜਦੋਂ ਵੀ ਇਹਨਾਂ ਦੇ ਨਾਲ ਮੀਟਿੰਗ ਹੁੰਦੀ ਆ ਵਾ ਸਹੀ ਤਰ੍ਹਾਂ ਗੱਡੀਆਂ ਚਲਾਓ ਆਪਣੇ ਜਿਹੜੇ ਈ-रिक्शा ਚਲਾਓ ਜਦੋਂ ਵੀ ਤੁਸੀਂ ਬ੍ਰੇਕ ਮਾਰਨੀ ਜਾਂ ਜਿੱਥੇ ਸਮਾਰੀ ਲਾਉਣੀ ਜਾਂ ਚੜਾਉਣੀ ਹੈ ਆਪੀ ਕੇ ਇੰਡਰਾਕਸ ਦੀ ਆਪਾਂ ਗੱਲ ਕਰੀਏ ਸਾਈਡ ਤੇ ਕਰਾ ਕਰਨੀ ਆ ਤਾਂ ਜੋ ਜਿਹੜੀ ਟ੍ਰੈਫਿਕ ਦਾ ਸਬੂਤ ਨਹੀਂ ਚੱਲਦੀ ਰਹੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਔਰ ਡੇ ਬਾਈ ਡੇ ਸਾਡੇ ਵੱਲੋਂ ਕੁਛ ਨਾ ਕੁਛ ਮਾਨਜੋਗ ਸੇਪੀ ਸਾਧੀਆਂ ਵੀ ਹਦਾਇਤਾਂ ਹੈਗੀਆਂ ਵਾਂ ਕਿ ਟ੍ਰੈਫਿਕ ਜਿਹੜੀ ਸ਼ਹਿਰ ਦੀ ਸਬੂਤ ਚੱਲੇ ਔਰ ਸਾਡੀ ਪੂਰੀ ਜਿਹੜੀ ਟੀਮ ਟ੍ਰੈਫਿਕ ਆ ਅੰਮ੍ਰਿਤਸਰ ਸਿਟੀ ਦੀ ਔਰ ਲੱਗੀ ਹੋਈ ਹੈ ਗੁਰੂ ਮਾਰਾਜ ਦੀ ਲਗਰੀ ਹੈ ਸੇਵਾ ਕਰਨ ਦੇ ਆ ਤੇ ਹੋਪ ਆ ਕਿ ਪਬਲਿਕ ਵੀ ਸਾਡੇ ਸਾਥ ਹੋਊਗੀ ਮਤਲਬ ਪਬਲਿਕ ਨੂੰ ਵੀ ਚਾਹੀਦਾ ਵਾ ਜਦੋਂ ਤੁਸੀਂ ਆਉਂਦੇ ਆ ਗੱਡੀ ਨੂੰ ਕਾਲੀ ਨਾ ਕਰੋ ਆਰਾਮ ਦੇ ਨਾਲ ਗੱਡੀ ਚਲਾਓ ਜਿੱਥੇ ਤੁਸੀਂ ਮੋੜਨਾ ਹੋਵੇ ਤੁਹਾਨੂੰ ਪਤਾ ਹੋਵੇ ਤੁਸੀਂ ਪਹਿਲਾਂ ਹੀ ਗੱਡੀ ਲੈਫਟ ਸਾਈ ਰਾਈਟ ਤੋਂ ਲੈਫਟ ਦੇ ਵਿੱਚ ਲੈ ਕੇ ਆਉਂਗੇ ਤਾਂ ਜਾਮ ਲੱਗੂਗਾ ਉਹ ਸਾਡੀ ਕੋਸ਼ਿਸ਼ ਆ ਸਬੂਤ ਲਈ